ਧੀਆਂ ਨੂੰ ਜੱਗ ਚਿੜੀਆਂ ਆਖਦਾ ਏ, ਉਂਝ ਤਾਂ ਧੀਆਂ ਨੂੰ ਜੱਗ ਚਿੜੀਆਂ ਆਖਦਾ ਏ, ਪਰ ਕਿਉਂ ਕੋਈ ਚੰਦਰਾ ਬਾਜ ਬੁਰੀ ਨਜ਼ਰ ਨਾਲ ਝਾਕਦਾ ਏ। ਬਲਜਿੰਦਰ ਸਿੰਘ ਜੀ, ਤੁਸੀਂ ਦੇਖ ਸਕਦੇ ਹੋ ਕਿ ਥੋੜੇ ਭਾਵੁਕ ਵੀ ਹੋ ਗਏ ਨੇ।
ਇਹ ਇਹ ਤਾਂ ਬਾਈ ਗੋਡ ਗ੍ਰੇਸ ਹੀ ਕਹੂੰਗਾ ਜੀ ਮੈਂ, ਕਿਉਂਕਿ ਜਦੋਂ ਮਤਲਬ ਅੱਜ ਵੀ ਇਦਾਂ ਹੀ ਲੱਗਦਾ ਮੈਨੂੰ ਕਿ ਬੱਚੇ ਮੈਨੂੰ ਸਮਝਦੇ ਨੇ ਵੀ ਮੈਂ ਕੀ ਚਾਹੁੰਦਾ ਔਰ ਮੈਨੂੰ ਸਮਝ ਲੱਗਦੀ ਹੈ ਵੀ ਬੱਚੇ ਕੀ ਚਾਹੁੰਦੇ ਨੇ। ਇਹ ਗੱਲ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਬੇਟੀਆਂ ਕਦੇ ਤੁਹਾਡਾ ਸਿਰ ਨੀਵਾਂ ਨਹੀਂ ਹੋਣ ਦੇਣਗੀਆਂ।
ਕਿਆ ਬਾਤ ਹੈ, ਬਹੁਤ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਇਸ ਦੇਖੋ, ਲੋਹੜੀ ਦਾ ਤਿਉਹਾਰ ਆ ਰਿਹਾ, ਪਰ ਜਿਹੜੀਆਂ ਲੋਹੜੀਆਂ ਨੇ ਨਾ, ਜ਼ਿਆਦਾਤਰ ਲੋਕ ਲੜਕਿਆਂ ਦੀਆਂ ਮਨਾਉਂਦੇ ਨੇ, ਪਰ ਬੜੇ ਭਾਗਾਂ ਵਾਲੇ ਲੋਕ ਹੁੰਦੇ ਨੇ ਜਿਹੜੇ ਲੜਕੀਆਂ ਦੀਆਂ ਲੋਹੜੀਆਂ ਵੀ ਮਨਾਉਂਦੇ ਨੇ। ਉਂਝ ਤਾਂ ਧੀਆਂ ਨੂੰ ਜੱਗ ਚਿੜੀਆਂ ਆਖਦਾ ਏ, ਉਂਝ ਤਾਂ ਧੀਆਂ ਨੂੰ ਜੱਗ ਚਿੜੀਆਂ ਆਖਦਾ ਏ, ਪਰ ਕਿਉਂ ਕੋਈ ਚੰਦਰਾ ਬਾਜ ਬੁਰੀ ਨਜ਼ਰ ਨਾਲ ਝਾਕਦਾ ਏ। ਇਹ ਧੀਆਂ ਸਭ ਲਈ ਅਰਦਾਸ ਕਰਦੀਆਂ ਨੇ, ਪਰ ਫਿਰ ਵੀ ਸਮਾਜ ਤੋਂ ਕਿਉਂ ਡਰਦੀਆਂ ਨੇ? ਇਹਨਾਂ ਸਤਰਾਂ ਨੂੰ ਪਲਟ ਕੇ ਰੱਖ ਦਿੱਤਾ ਹੈ ਸਾਡੇ ਅਹਿਮਦਗੜ੍ਹ ਦੀਆਂ ਦੋ ਧੀਆਂ ਨੇ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਹੋਈਆਂ ਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਜਿੱਥੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕੀਤਾ ਹੈ, ਉੱਥੇ ਸਾਡੇ ਅਹਿਮਦਗੜ੍ਹ ਦਾ, ਸਾਡੇ ਇਲਾਕੇ ਦਾ ਨਾਮ ਵੀ ਰੋਸ਼ਨ ਕੀਤਾ ਹੈ। ਅੱਜ ਇਹਨਾਂ ਨੂੰ ਮਿਲਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਬਹੁਤ ਹੀ ਬੱਚਿਆਂ ਨੇ ਮਿਹਨਤ ਕਰਦੇ ਹੋਏ ਇਸ ਮੁਕਾਮ ਹਾਸਲ ਕੀਤੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਕੋਚ ਸਾਹਿਬ ਵੀ ਇਹਨਾਂ ਦੇ ਮੌਜੂਦ ਨੇ, ਲੜਕੀਆਂ ਦੇ ਫਾਦਰ ਸਾਹਿਬ ਵੀ ਮੌਜੂਦ ਨੇ। ਬਲਜਿੰਦਰ ਸਿੰਘ ਜੀ ਧਾਲੀਵਾਲ ਸਾਡੇ ਅਹਿਮਦਗੜ੍ਹ ਦੇ ਰਹਿਣ ਵਾਲੇ ਨੇ, ਬਹੁਤ ਹੀ ਅੱਛੇ ਇਨਸਾਨ ਨੇ, ਤੇ ਸਾਡੇ ਨਾਲ ਮਹਾਂਵੀਰ ਗੋਇਲ ਜੀ ਵੀ ਸਾਡੇ ਨਾਲ ਮੌਜੂਦ ਨੇ। ਅੱਜ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਸ ਮੁਕਾਮ ਤੇ ਪਹੁੰਚਣ ਲਈ ਇਹਨਾਂ ਨੂੰ ਕੀ ਕੀ ਮਿਹਨਤ ਕਰਨੀ ਪਈ। ਸਭ ਤੋਂ ਪਹਿਲਾਂ ਤਾਂ ਬੇਟਾ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਚੈਨਲ ਤੇ।
Thank you.
ਅ, ਅਸੀਂ ਚਾਹਾਂਗੇ ਤੁਸੀਂ ਖੁਦ ਹੀ ਆਪਣਾ ਨਾਮ ਦੱਸੋ ਤੇ ਤੁਸੀਂ ਕਿਸ ਕਲਾਸ ਦੇ ਵਿੱਚ ਪੜ੍ਹਦੇ ਹੋ?
Anshreet Kaur, tenth standard.
ਅੱਛਾ।
Hasim Kaur, sixth standard.
ਬਹੁਤ ਅੱਛਾ ਲੱਗਿਆ। ਦੇਖ ਸਕਦੇ ਹੋ ਤੁਸੀਂ ਕਿ ਇਹਦੇ ਬੱਚੀਆਂ ਪੜ੍ਹ ਰਹੀਆਂ ਨੇ, ਟੀਨ ਏਜਸ ਦੇ ਵਿੱਚ ਨੇ। ਤੇ ਬੇਟਾ, ਤੁਸੀਂ ਅ, ਸ਼ੁਰੂਆਤ ਕਿਸ ਤਰ੍ਹਾਂ ਕੀਤੀ? ਤੁਹਾਡੇ ਮਨ ਦੇ ਵਿੱਚ ਕਰਾਟੇ ਦਾ ਖਿਆਲ ਕਿਸ ਤਰ੍ਹਾਂ ਆਇਆ? ਕਿਉਂਕਿ ਕਰਾਟਾ ਜਿਹੜਾ ਹੈਗੇ ਨੇ ਬਹੁਤ ਮਿਹਨਤ ਦਾ ਕੰਮ ਆ, ਤੇ ਤੁਸੀਂ ਤੁਹਾਡੇ ਮਨ 'ਚ ਖਿਆਲ ਕਿੱਦਾਂ ਆਇਆ ਬੇਟੇ?
ਹੁਣ ਉਹ ਤਾਂ ਕੀ ਦੱਸਾਂ, ਐਵੇਂ ਹੀ ਆ ਗਿਆ ਸੀਗਾ ਕਿ ਪੋਸਟਰ ਦੇਖਿਆ ਸੀ ਪਾਪਾ ਜੀ ਦੇ ਫੋਨ ਤੇ ਤੇ ਸੈਲਫ ਡਿਫੈਂਸ ਲਈ ਸਟਾਰਟ ਕੀਤਾ ਸੀ।
ਹੂੰ। ਮਤਲਬ ਕਿਹਨਾਂ ਨੇ ਪ੍ਰੇਰਿਤ ਕੀਤਾ ਤੁਹਾਨੂੰ?
ਬੇਸਿਕਲੀ ਪਾਪਾ ਹੀ ਸੀ।
ਪਾਪਾ ਨੇ ਤੁਹਾਨੂੰ ਪ੍ਰੇਰਿਤ ਕੀਤਾ। ਸੋ ਮਾਂ-ਬਾਪ ਨੇ ਜਿਹੜੇ ਅ, ਜਦੋਂ ਬੱਚਿਆਂ ਨੂੰ ਇਹ ਰਸਤੇ ਦਿਖਾਉਂਦੇ ਨੇ ਤਾਂ ਉਹ ਰਸਤਿਆਂ ਤੇ ਬੱਚੇ ਚੱਲਦੇ ਹੋਏ ਸਫਲਤਾ ਜ਼ਰੂਰ ਹਾਸਲ ਕਰਦੇ ਨੇ। ਤੇ ਬੇਟਾ, ਤੁਸੀਂ ਜਿਹੜਾ ਹੈਗਾ ਹੁਣ ਜਦੋਂ ਪਹਿਲੀ ਤੁਹਾਡੀ ਹੋਈ ਕਰਾਟੇ ਦੀ, ਤਾਂ ਉਹ ਕਿੱਥੇ ਹੋਈ ਸੀ ਤੇ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਉੱਥੇ ਪ੍ਰਦਰਸ਼ਨ ਕੀਤਾ?
ਫਰਸਟ ਟਾਈਮ ਅੰਮ੍ਰਿਤਸਰ ਹੋਇਆ ਸੀ ਨੈਸ਼ਨਲ ਪ੍ਰਾਈਵੇਟ ਟੂਰਨਾਮੈਂਟ ਸੀ, ਉੱਥੇ ਸਿਲਵਰ ਆਇਆ ਸੀਗਾ ਦੋਨਾਂ ਦਾ ਹੀ।
ਅੱਛਾ। ਅੱਛਾ, ਦੋਨਾਂ ਦਾ ਤੁਹਾਨੂੰ ਸਿਲਵਰ ਆਇਆ ਸੀ ਉੱਥੇ।
ਹਾਂਜੀ।
ਵਾਹ ਜੀ ਵਾਹ, ਦੋਨਾਂ ਨੇ ਹੀ ਸਿਲਵਰ ਲਿਆ ਤੁਸੀਂ, ਤੁਸੀਂ ਹੁਣ ਤੁਸੀਂ ਦੋਨਾਂ ਨੇ ਗੋਲਡ ਲਿਆ ਹੈਗਾ।
ਹਾਂਜੀ।
ਤੇ ਜਿਹੜੀ ਇਹ ਕਰਾਟੇ ਦੇ ਵਿੱਚ ਹੁਣ ਤੁਸੀਂ ਜਿਹੜੇ ਇੱਥੇ ਕੋਚਿੰਗ ਲੈ ਰਹੇ ਹੋ, ਤੁਹਾਡੇ ਕੋਚ ਸਾਹਿਬ ਤੁਹਾਡੇ ਨਾਲ ਨੇ, ਤੁਸੀਂ ਕਿੰਨੀ ਕੁ ਦੇਰ ਤੋਂ ਸਟਾਰਟ ਕੀਤਾ ਹੈ?
ਟਵੰਟੀ ਨਾਈਨਟੀਨ ਵਿੱਚ ਸਟਾਰਟ ਕੀਤਾ ਸੀਗਾ, ਉਦੋਂ ਮੈਂ ਸਿਕਸਥ ਸਟੈਂਡਰਡ ਵਿੱਚ ਸੀ।
ਅੱਛਾ, ਸਿਕਸ ਕਲਾਸ ਤੋਂ ਤੁਸੀਂ ਤੁਸੀਂ ਇਹ ਕਰਾਟੇ ਸ਼ੁਰੂ ਕਰ ਦਿੱਤੇ ਸੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ, ਤਾਂ ਤੁਸੀਂ ਚਾਰ ਪੰਜ ਸਾਲਾਂ ਦੇ ਵਿੱਚ ਇਸ ਮੁਕਾਮ ਦੇ ਉੱਤੇ ਪਹੁੰਚ ਕੇ ਇੰਨੀ ਮਿਹਨਤ ਕੀਤੀ।
ਹਾਂਜੀ। ਹਾਂਜੀ।
ਅੱਛਾ, ਕਿੰਨੀ ਮਿਹਨਤ ਕਰਨੀ ਪੈਂਦੀ ਹੈ ਕਰਾਟੇ ਵਾਸਤੇ?
ਮਿਹਨਤ ਤਾਂ ਕਰਨੀ ਓ ਪੈਂਦੀ ਆ।
ਹਾਂ, ਕਿਸ ਤਰ੍ਹਾਂ ਮਿਹਨਤ ਕਰਦੇ ਹੋ? ਸਵੇਰੇ ਕਿੰਨੇ ਵਜੇ ਉੱਠਦੇ ਹੋ? ਕੀ ਸ਼ਡਿਊਲ ਆ ਤੁਹਾਡਾ?
ਮੋਸਟਲੀ ਸਵੇਰੇ ਪੰਜ ਕੁ ਵਜੇ ਉੱਠ ਜਾਂਦੇ ਹਾਂ।
ਅੱਛਾ,
ਉਹ ਤੋਂ ਬਾਅਦ ਸਕੂਲ ਵੀ ਜਾਣਾ ਹੁੰਦਾ, ਸਟੱਡੀਜ਼ ਵੀ ਨੇ ਨਾਲ, ਪ੍ਰੈਕਟਿਸ ਕਰਨੀ ਹੁੰਦੀ ਹੈ।
ਤੇ ਸਵੇਰੇ ਵੀ ਪ੍ਰੈਕਟਿਸ ਕਰਦੇ ਹੋ?
ਹਾਂਜੀ।
ਕਿੰਨੇ ਘੰਟੇ ਦੀ ਪ੍ਰੈਕਟਿਸ ਹੁੰਦੀ ਹੈ ਤੁਹਾਡੀ?
ਇੱਥੇ ਇੱਥੇ ਕਰਦੇ ਆਂਗੇ ਅਸੀਂ, ਘੰਟਾ ਪ੍ਰੈਕਟਿਸ ਕਰਦੇ ਹਾਂ, ਅਤੇ ਜਦੋਂ ਸਾਡੇ ਕੋਲ ਛੁੱਟੀਆਂ ਦਾ ਟਾਈਮ ਹੁੰਦਾ ਉਦੋਂ ਦੋ ਘੰਟੇ ਵੀ ਲਗਾ ਲੈਂਦੇ ਹਾਂ।
ਤੇ ਪੜ੍ਹਾਈ ਦੇ ਨਾਲ ਨਾਲ ਦਿੱਕਤਾਂ ਕਿੰਨੀਆਂ ਕੁ ਆਉਂਦੀਆਂ ਨੇ ਤੁਹਾਨੂੰ?
ਉਹ ਤਾਂ ਆਉਂਦੀਆਂ ਨੇ, ਕਿਉਂਕਿ ਹੁਣ ਸਟੱਡੀਜ਼ ਵੀ ਹੁਣ ਹਾਰਡ ਹੋ ਗਈਆਂ ਨੇ, ਨਾਲ ਦੀ ਨਾਲ ਪੜ੍ਹਨਾ ਵੀ ਹੈ ਅਤੇ ਪ੍ਰੈਕਟਿਸ ਵੀ ਕਰਨੀ ਹੈ, ਟਾਈਮ ਕੱਢਣਾ ਪੈਂਦਾ, ਖੁਦ ਟਾਈਮ ਮੈਨੇਜਮੈਂਟ ਕਰਨੀ ਪੈਂਦੀ ਹੈ।
ਜਿਹੜੇ ਨੌਜਵਾਨ, ਜਿਹੜੇ ਟੀਨੇਜ ਦੇ ਬੱਚੇ ਨੇ, ਅੱਜ ਕੱਲ੍ਹ ਜਿਸ ਤਰ੍ਹਾਂ ਸਰਦੀ ਆ ਤੇ ਗਰਮੀ ਦੇ ਵਿੱਚ ਉਹਨਾਂ ਨੂੰ ਗਰਮੀ ਬਹੁਤ ਲੱਗਦੀ ਹੈ ਤੇ ਸਰਦੀ ਦੇ ਵਿੱਚ ਉਹ ਰਜਾਈਆਂ ਦੇ ਵਿੱਚੋਂ ਨਿਕਲਦੇ ਨਹੀਂ ਹੈਗੇ, ਤੇ ਤੁਸੀਂ ਸਵੇਰੇ ਪੰਜ ਵਜੇ ਉੱਠ ਕੇ ਇੰਨੀ ਮਿਹਨਤ ਕਰਦੇ ਹੋ, ਤੁਸੀਂ ਕੀ ਕਹੋਗੇ ਤੁਹਾਡੇ ਜਿਹੜੇ ਹਾਣ ਦੇ ਨੇ, ਤੁਹਾਡੇ ਨਾਲ ਦੇ ਨੇ ਜਿਹੜੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਿੰਮਤ ਤਾਂ ਖੁਦ ਨੂੰ ਹੀ ਕਰਨੀ ਪੈਂਦੀ ਆ, ਜੇ ਕਰ ਲਓਗੇ ਤਾਂ ਹੋ ਜਾਊਗਾ ਕੁਛ, ਨਹੀਂ ਬੈਠੇ ਰਹੋ, ਕੀ ਫਾਇਦਾ।
ਅੱਛਾ, ਹੁਣ ਜਿਹੜੀ ਤੁਸੀਂ ਚੈਂਪੀਅਨਸ਼ਿਪ ਜਿੱਤ ਕੇ ਆਏ ਹੋ, ਗੋਲਡ ਮੈਡਲ ਜਿੱਤਿਆ ਤੁਸੀਂ, ਤੇ ਜਦੋਂ ਤੁਸੀਂ ਗੋਲਡ ਮੈਡਲ ਜਿੱਤਿਆ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ? ਆਪਣੀ ਖੁਸ਼ੀ ਦਾ ਕਿਸ ਤਰ੍ਹਾਂ ਬਿਆਨ ਕਰੋਗੇ ਤੁਸੀਂ?
ਖੁਸ਼ੀ ਤਾਂ ਬਹੁਤ ਹੋਈ ਸੀਗੀ।
ਹੂੰ
ਪਹਿਲਾਂ ਤਾਂ ਖੁਦ ਨਰਵਸ ਬਹੁਤ ਸੀਗੀ ਮੈਂ, ਅਤੇ ਫਿਰ ਜਦੋਂ ਸਰ ਸੀਗੇ ਨਾਲ ਤਾਂ ਐਂ ਸੀਗਾ ਹਿੰਮਤ ਪੈ ਗਈ ਅਤੇ ਫਾਈਟਾਂ ਕਰ ਲਈਆਂ ਆਰਾਮ ਨਾਲ ਅਤੇ ਹੋ ਗਿਆ ਸਾਰਾ ਕੁਛ।
ਤੇ ਮਾਂ-ਬਾਪ ਨੂੰ ਤੁਸੀਂ ਜਦੋਂ ਤੁਸੀਂ ਜਿੱਤਿਆ ਗੋਲਡ ਤੇ ਫੋਨ ਕੀਤਾ ਹੋਊਗਾ ਪਹਿਲੀ ਵਾਰੀ, ਤੇ ਮਾਂ-ਬਾਪ ਨੂੰ ਕਿਸ ਤਰ੍ਹਾਂ ਦੱਸਿਆ ਤੁਸੀਂ?
ਇਹਨਾਂ ਦੇ ਪਹਿਲਾਂ ਮੈਸੇਜਸ ਆਏ ਹੋਏ ਸੀਗੇ, ਪਹਿਲਾਂ ਤਾਂ ਫੋਨ ਚੱਕਿਆ ਹੀ ਨਹੀਂ ਗਾ।
ਜੀ।
ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚ ਗਏ ਸੀਗੇ ਹੋਟਲ ਵਿੱਚ, ਉਦੋਂ ਫੋਨ ਕੀਤਾ ਸੀਗਾ।
ਅੱਛਾ, ਤਾਂ ਪਾਪਾ ਦੀ ਕੀ ਪ੍ਰਤੀਕਿਰਿਆ ਸੀ?
ਐਂਡ
ਕਿੰਨੇ ਕੁ ਖੁਸ਼ ਹੋਏ?
ਬਹੁਤ ਖੁਸ਼ ਸੀਗੇ ਇਹ ਹਮੇਸ਼ਾ, ਜੇ ਨਾ ਵੀ ਆਉਂਦਾ ਤਾਂ ਵੀ ਇਹ ਖੁਸ਼ ਸੀਗੇ।
ਬਹੁਤ ਖੁਸ਼ ਹੋਏ। ਅੱਛਾ, ਸੋ ਬਹੁਤ ਹੀ ਚੰਗੀ ਗੱਲ ਬੱਚੀ ਨੇ ਕਹੀ ਆ ਕਿ ਮਾਂ-ਬਾਪ ਨੇ ਜਿਹੜੇ ਉਹਨਾਂ ਨੂੰ ਵੈਸੇ ਹੀ ਮਾਣ ਹੁੰਦਾ ਆਪਣੇ ਬੱਚਿਆਂ ਦੇ ਉੱਤੇ, ਪਰ ਜਦੋਂ ਉਹ ਇਸ ਤਰ੍ਹਾਂ ਦੇ ਮੁਕਾਮ ਹਾਸਲ ਕਰ ਦਿੰਦੇ ਨੇ ਤਾਂ ਉਹ ਖੁਸ਼ੀ ਤਾਂ ਸਾਂਭੀ ਵੀ ਨਹੀਂ ਜਾਂਦੀ। ਤਾਂ ਸਾਡੇ ਨਾਲ ਇਹ ਇਹਨਾਂ ਦੀ ਸਿਸਟਰ ਖੜੀ, ਇਹਨਾਂ ਦੀ ਭੈਣ, ਛੋਟੀ ਭੈਣ ਆ, ਇਸ ਨੇ ਵੀ ਬਰਾਬਰ ਦਾ ਮੁਕਾਮ ਹਾਸਲ ਕੀਤਾ, ਗੋਲਡ ਮੈਡਲ ਜਿੱਤਿਆ। ਪਹਿਲਾਂ ਸਿਲਵਰ ਵੀ ਇਹਨਾਂ ਨੇ ਇਕੱਠਿਆਂ ਨੇ ਜਿੱਤਿਆ, ਹੁਣ ਗੋਲਡ ਵੀ ਇਹਨਾਂ ਨੇ ਇਕੱਠਿਆਂ ਨੇ ਜਿੱਤਿਆ। ਬੇਟਾ, ਤੁਸੀਂ ਤੁਹਾਡੀ ਬੜੀ ਛੋਟੀ ਜਿਹੀ ਉਮਰ ਹੈਗੀ ਆ, ਤੇ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ, ਕਿਸ ਤਰ੍ਹਾਂ ਉੱਠਦੇ ਹੋ, ਕਿੰਨਾ ਮੁਸ਼ਕਲ ਆ ਇਸ ਸਰਦੀ ਦੇ ਵਿੱਚ ਉੱਠਣਾ, ਕਿੰਨਾ ਔਖਾ ਲੱਗਦਾ ਤੁਹਾਨੂੰ?
ਸਵੇਰੇ ਸਵੇਰੇ ਦੀਦੀ ਪਹਿਲਾਂ ਉੱਠ ਜਾਂਦੇ ਨੇ ਅਤੇ ਦਸ ਕੁ ਮਿੰਟ ਬਾਅਦ ਮੈਨੂੰ ਉਠਾ ਦਿੰਦੇ ਆ ਅਤੇ ਫਿਰ ਮੈਂ ਉੱਠਦਾ, ਚਾਹ ਪੀਂਦਾ ਅਤੇ ਫਿਰ ਫਰੈਸ਼ ਹੋ ਕੇ ਰੈਡੀ ਹੁੰਦਾ।
ਹੂੰ
Then school ਜਾਂਦੇ ਹਾਂ, ਉਸ ਤੋਂ ਬਾਅਦ ਸਕੂਲੋਂ ਜੀ ਆ ਕੇ ਥੋੜ੍ਹਾ ਜਿਹਾ ਰਿਲੈਕਸ ਹੁੰਦੇ ਹਾਂ, then club ਦਾ ਟਾਈਮ ਹੋ ਜਾਂਦਾ।
ਹੂੰ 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 ਤੇ ਫਿਰ ਅਲਾਰਮ ਲਾਇਆ ਹੁੰਦਾ ਸਵੇਰੇ?
ਸਵੇਰੇ ਅੰਸ਼ਦੀਪ ਉਠਾ ਦਿਆ।
ਅੱਛਾ, ਇਹਨਾਂ ਦਾ ਅਲਾਰਮ ਲਾਇਆ ਹੁੰਦਾ।
ਹਾਂਜੀ।
ਤੇ ਫਿਰ ਜਦੋਂ ਅਲਾਰਮ ਵੱਜਦਾ, ਆਪਾਂ ਤਾਂ ਬਾਰ-ਬਾਰ ਬੰਦ ਕਰ ਦਿੰਦੇ ਹਾਂ, ਆਮ ਲੋਕ ਹੁੰਦੇ ਨੇ ਬੰਦ ਕਰ ਦਿਓ, ਬੜੀ ਨੀਂਦ ਆਈ ਆ, ਬੜੀ ਨੀਂਦ ਆਈ ਆ। ਪਹਿਲੇ ਅਲਾਰਮ ਤੇ ਉੱਠਦੇ ਹੋ ਕਿ ਫਿਰ ਵੱਜਦੇ ਰਹਿੰਦੇ ਨੇ ਅਲਾਰਮ?
ਮੈਨੂੰ ਤਾਂ ਪਤਾ ਨਹੀਂ ਲੱਗਦਾ, ਇਹਨਾਂ ਨੂੰ ਪਤਾ ਲੱਗ ਜਾਂਦਾ।
ਮੈਂ ਅਲਾਰਮ ਤੋਂ ਪਹਿਲਾਂ ਹੀ ਉੱਠ ਜਾਂਦੀ ਹਾਂ।
ਅੱਛਾ, ਤੂੰ ਪਹਿਲਾਂ ਪਹਿਲਾਂ ਹੀ ਉੱਠ ਜਾਂਦੀ ਆ ਅਲਾਰਮ ਤੋਂ। ਕਿੱਡੀ ਹਿੰਮਤ ਆ ਇਸ ਬੱਚੀ ਦੀ, ਤੁਸੀਂ ਦੇਖਦੇ ਹੋ, ਸੁਣਦੇ ਹੋ ਕਿ ਕਿੰਨੀ ਹਿੰਮਤ ਆ। ਤੇ ਸਰਦੀ ਦੇ ਮੌਸਮ ਦੇ ਵਿੱਚ ਮਤਲਬ ਚੰਗੇ ਚੰਗੇ ਬੰਦੇ ਨੂੰ ਬਹੁਤ ਮੁਸ਼ਕਲ ਹੁੰਦੀ ਆ ਉੱਠਣਾ, ਪਰ ਇਹ ਛੋਟੇ ਬੱਚੇ ਨੇ ਫਿਰ ਵੀ ਉੱਠਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਇੱਕ ਜਜ਼ਬਾ ਭਰਿਆ ਹੋਇਆ। ਉਸ ਜਜ਼ਬੇ ਨੇ ਇਹਨਾਂ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਤੇ ਇਸ ਤੋਂ ਬਾਅਦ ਜਦੋਂ ਹੁਣ ਤੁਸੀਂ ਜਿੱਤ ਕੇ ਆਏ ਹੋ ਗੋਲਡ ਮੈਡਲ, ਤੇ ਉੱਥੇ ਤੁਸੀਂ ਗਏ ਖੇਡੇ, ਜਦੋਂ ਖੇਡੇ ਤੁਹਾਨੂੰ ਨਰਵਸ ਨਹੀਂ ਹੋਏ ਤੁਸੀਂ ਉੱਥੇ?
ਨਰਵਸ ਤਾਂ ਕਾਫੀ ਹੋਈ ਸੀ, ਲੇਕਿਨ ਸਰ ਨੇ ਹਿੰਮਤ ਦਿੱਤੀ ਹੈ ਅਤੇ ਅੰਸ਼ਦੀਪ ਵੀ ਨਾਲ ਸੀਗੇ ਤਾਂ ਕਰ ਲਿਆ।
ਹਾਂ, ਤੁਸੀਂ ਜਦੋਂ ਪਾਪਾ ਨੂੰ ਦੱਸਿਆ ਫੋਨ ਦੇ ਉੱਤੇ ਕਿ ਛੋਟੀ ਬੇਟੀ ਨੇ ਵੀ ਜਿੱਤਿਆ, ਵੱਡੀ ਨੇ ਵੀ ਜਿੱਤਿਆ, ਫਿਰ ਪਾਪਾ ਜੀ ਨੇ ਕੀ ਕਿਹਾ?
ਪਾਪਾ ਜੀ ਨੇ ਕਿਹਾ ਵੈਰੀ ਗੁੱਡ।
ਵੈਰੀ ਗੁੱਡ, ਬੜੇ ਖੁਸ਼ ਹੋਏ। ਜਦੋਂ ਤੁਸੀਂ ਅਹਿਮਦਗੜ੍ਹ ਤੇ ਇੱਥੇ ਆਏ ਤਾਂ ਕਿੱਦਾਂ ਸਵਾਗਤ ਕੀਤਾ ਤੁਹਾਡਾ?
ਹੱਗ ਕਰਕੇ।
ਹੱਗ ਕਰਕੇ ਸਵਾਗਤ ਕੀਤਾ, ਬੜੇ ਖੁਸ਼ ਹੋਏ। ਅੱਛਾ, ਪਾਪਾ ਤੋਂ ਕੋਈ ਕੰਪਲੇਂਟ ਹੈ ਤੈਨੂੰ?
ਨਹੀਂ।
ਕੋਈ ਕੰਪਲੇਂਟ ਨਹੀਂ ਹੈਗੀ? ਪਾਪਾ ਮਾਰਦੇ ਨਹੀਂ, ਕੋਈ ਝਿੜਕਦੇ ਨਹੀਂ ਕਦੇ? ਨਹੀਂ ਉੱਠਦੇ ਤੁਸੀਂ, ਨਹੀਂ ਜਾਂਦੇ, ਕਦੇ ਛੁੱਟੀ ਕਰਨ ਨੂੰ ਵੀ ਦਿਲ ਕਰਦਾ ਹੋਣਾ? ਅੱਛਾ, ਖੁਰਾਕ ਨੂੰ ਕਿਵੇਂ ਮੈਨੇਜ ਕਰਦੇ ਹੋ ਤੁਸੀਂ? ਖਾਂਦੇ ਪੀਂਦੇ ਹੋ, ਹਰ ਬੰਦੇ ਦਾ ਦਿਲ ਕਰਦਾ ਕਿ ਮੈਂ ਕਰਾਰੀਆਂ ਚੀਜ਼ਾਂ ਖਾਵਾਂ, ਗੋਲ ਗੱਪੇ ਖਾਵਾਂ, ਟਿੱਕੀਆਂ ਖਾਵਾਂ, ਤੁਹਾਡਾ ਨਹੀਂ ਦਿਲ ਕਰਦਾ?
ਕਰਦਾ ਤਾਂ ਸਭ ਦਾ ਹੈ।
ਤੇ ਖਾ ਲੈਂਦੇ ਹੋ ਫਿਰ?
ਕਦੇ ਕਦੇ ਖਾ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਪ੍ਰੈਕਟਿਸ ਵੀ ਦੁੱਗਣੀ ਕਰਨੀ ਪੈਂਦੀ ਆ।
ਓ ਵੈਰੀ ਗੁੱਡ। ਕਿੰਨੀ ਦੇਖੋ, ਇਹ ਛੋਟੇ ਬੱਚੇ ਨੇ ਤੇ ਹਰ ਇੱਕ ਦਾ ਦਿਲ ਕਰਦਾ ਕਿ ਅਸੀਂ ਗੋਲ ਗੱਪੇ ਖਾਈਏ, ਖਾਸ ਤੌਰ ਤੇ ਲੜਕੀਆਂ ਨੂੰ ਤਾਂ ਬਹੁਤ ਦਿਲ ਕਰਦਾ ਲੜਕੀਆਂ ਦਾ। ਤੇ ਇਹ ਫਿਰ ਦੇਖੋ ਕਿੰਨਾ ਮੈਨੇਜ ਕਰਨਾ ਪੈਂਦਾ ਹੈਗਾ, ਇਹ ਕੋਈ ਸੌਖੇ ਕੰਮ ਨਹੀਂ ਹੁੰਦੇ ਹੈਗੇ ਇਸ ਮੁਕਾਮ ਤੇ ਪਹੁੰਚਣਾ। ਤੇ ਜਿਹੜੇ ਵੱਡੇ ਵੱਡੇ ਪਲੇਅਰ ਨੇ, ਪਤਾ ਨਹੀਂ ਉਹਨਾਂ ਦੀ ਜ਼ਿੰਦਗੀ ਦੇ ਪਿੱਛੇ ਜਿਹੜੇ ਸੱਚ ਨੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ। ਤੇ ਤੁਸੀਂ ਕੀ ਕਹੋਗੇ ਆਪਣੇ ਜਿਹੜੇ ਦੋਸਤ ਨੇ ਤੁਹਾਡੇ, ਤੁਹਾਡੇ ਨਾਲ ਦੇ ਨੇ, ਤੁਹਾਡੇ ਕਲਾਸਮੇਟ ਨੇ ਜਾਂ ਹੋਰ ਲੋਕ ਜਿਹੜੇ ਦੇਖ ਰਹੇ ਨੇ ਬੱਚੇ, ਉਹਨਾਂ ਨੂੰ ਕੀ ਕਹੋਗੇ ਵੀ ਤੁਸੀਂ ਤੁਹਾਨੂੰ ਕਿੰਨੀ ਕੁ ਮਿਹਨਤ ਕਿਸ ਤਰ੍ਹਾਂ ਕਰਨੀ ਚਾਹੀਦੀ ਆ?
ਉਹਨਾਂ ਨੂੰ ਆਪਦੇ ਪੇਰੈਂਟਸ ਦੀ ਗੱਲ ਸੁਣਨੀ ਚਾਹੀਦੀ ਹੈ ਪਹਿਲੀ ਗੱਲ, ਅਤੇ ਉਸ ਤੋਂ ਬਾਅਦ ਆਪਦੀ ਸਟੱਡੀਜ਼ ਜਾਂ ਫਿਰ ਆਪਦੀ ਕੋਈ ਓਪਰਚੁਨਿਟੀ, ਕੋਈ ਮੁਕਾਮ ਉੱਤੇ ਉਹ ਪਹੁੰਚਣਾ ਚਾਹੁੰਦੇ ਨੇ, ਉਸਦੇ ਪਿੱਛੇ ਹਾਰਡ ਵਰਕ ਕਰਨਾ ਚਾਹੀਦਾ।
ਹੂੰ ਹਾਰਡ ਵਰਕ ਕਰਨਾ ਚਾਹੀਦਾ। ਬਹੁਤ ਅੱਛੀ ਗੱਲ ਕਹੀ ਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਤੁਸੀਂ ਨਾ ਆਪਣੇ ਮਾਂ-ਬਾਪ ਦਾ ਤੁਹਾਡਾ ਨਾਮ ਰੌਸ਼ਨ ਕੀਤਾ ਹੀ ਆ, ਤੁਸੀਂ ਇਲਾਕੇ ਦਾ ਨਾਮ ਜਿਹੜਾ। ਹੁਣ ਤੁਹਾਡਾ ਅਗ- ਅਗਲਾ ਏਮ ਕੀ ਆ?
ਅਗਲਾ ਨੈਸ਼ਨਲ 'ਚ ਗੋਲਡ ਐਂਡ then open 'ਚ ਵੀ ਲੈ ਕੇ ਆਉਣਾ ਕਦੇ।
ਅੱਛਾ, ਅੱਗੇ ਤੁਸੀਂ, ਮੈਂ ਸੁਣਿਆ ਕਿ ਤੁਸੀਂ ਅੱਗੇ ਸਿਲੈਕਟ ਹੋ ਗਏ ਹੋ ਬਾਹਰ, ਕਿਸ ਕੰਟਰੀ ਦੇ ਵਿੱਚ ਤੁਸੀਂ ਜਾਣ ਲਈ ਸਿਲੈਕਟ ਹੋਏ ਹੋ ਤੇ ਕਿਹੜੀਆਂ ਖੇਡਾਂ ਨੇ ਉਹ?
ਨਾਰਵੇ ਦੇ ਵਿੱਚ ਸਿਲੈਕਟ ਹੋਏ ਹਾਂ, ਉੱਥੇ ਟ੍ਰੇਨਿੰਗ ਹੋਊਗੀ ਕਰਾਟੇ ਦੀ।
ਅੱਛਾ ਅੱਛਾ, ਉੱਥੇ ਕਰਾਟੇ ਦੀ ਟ੍ਰੇਨਿੰਗ ਹੋਣੀ ਆ ਤੇ ਇਸ ਕਰਕੇ ਉਹਦੇ 'ਚ ਚੁਣੇ ਗਏ ਹੋ ਤੁਸੀਂ।
ਯੈਸ।
ਤੇ ਤੁਹਾਨੂੰ ਸਰਕਾਰ ਵੱਲੋਂ ਕੋਈ ਮਦਦ ਮਿਲਦੀ ਹੈ? ਗੌਰਮੈਂਟ ਵੱਲੋਂ ਕੋਈ ਸਰਕਾਰ ਤੁਹਾਡੀ ਮਦਦ ਕਰਦੀ ਹੈ?
ਨਹੀਂ।
ਹਾਂ, ਆਪਾਂ ਨਾ ਤੁਹਾਡੇ ਸਕੂਲ ਦਾ ਨਾਮ ਪੁੱਛਣਾ ਭੁੱਲ ਗਏ, ਕਿਸ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਆਨੰਦੀਸ਼ਵਰ।
ਆਨੰਦ ਈਸ਼ਰ ਸਕੂਲ ਦੇ ਬੱਚੇ ਨੇ ਇਹ, ਤੇ ਇਹਨਾਂ ਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲ ਰਹੀ ਹੈਗੀ, ਤੇ ਉਹ ਸਰਕਾਰ ਨੂੰ ਬੇਨਤੀ ਆ ਕਿ ਇਸ ਤਰ੍ਹਾਂ ਦੇ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਆ। ਦੇਖੋ ਕੁੜੀਆਂ ਨੇ, ਕੁੜੀਆਂ ਤਾਂ ਵੈਸੇ ਹੀ ਜਿਹੜਾ ਹੈਗਾ ਬਹੁਤ ਹੀ ਭਾਗਾਂ ਵਾਲੀਆਂ ਹੁੰਦੀਆਂ ਨੇ, ਤੇ ਪਰ ਜੋ ਇਹਨਾਂ ਨੇ ਮੁਕਾਮ ਹਾਸਲ ਕੀਤੇ ਨੇ ਇਹ ਸਾਡੇ ਦੇਸ਼ ਲਈ ਵੀ ਬਹੁਤ ਮਾਣ ਵਾਲੀ ਗੱਲ ਆ, ਪੰਜਾਬ ਲਈ ਇਹ ਜਿਹੜੀ ਬਹੁਤ ਮਾਣ ਵਾਲੀ ਗੱਲ ਆ। ਸੋ ਸਾਡੀ ਪੰਜਾਬ ਸਰਕਾਰ ਨੂੰ, ਸਾਡੀ ਜਿਹੜੀ ਹੈਗੀ ਆ ਸੈਂਟਰ ਸਰਕਾਰ ਨੂੰ ਇਹ ਬੱਚਿਆਂ ਦੀ ਇਸ ਤਰ੍ਹਾਂ ਦੀ ਮਦਦ ਕਰਨੀ ਚਾਹੀਦੀ ਹੈ, ਕੋਈ ਇਸ ਤਰ੍ਹਾਂ ਦੀ ਸਕੀਮ ਲੈ ਕੇ ਆਉਣੀ ਚਾਹੀਦੀ ਆ ਤਾਂ ਕਿ ਇਹਨਾਂ ਦੇ ਮਾਂ-ਬਾਪ ਦੇ ਜਿਹੜਾ ਜੇਬ ਦੇ ਉੱਤੇ ਖਰਚਾ ਨਾ ਪਵੇ। ਤੇ ਕਿਉਂਕਿ ਬੱਚਿਆਂ ਦੇ ਮੈਰਿਜ ਕਰਨ ਦਾ ਵੀ ਜਿਹੜਾ ਬਹੁਤ ਜ਼ਿਆਦਾ ਖਰਚਾ ਹੁੰਦਾ ਹੈਗਾ, ਤੇ ਮਾਂ-ਬਾਪ ਤਾਂ ਇਸ ਕਰਕੇ ਧੀਆਂ ਜੰਮਣ ਤੋਂ ਡਰਦੇ ਨੇ, ਪਰ ਅਜਿਹੇ ਮਾਂ-ਬਾਪ ਵੀ ਨੇ ਜਿਹੜੇ ਮਤਲਬ ਧੀਆਂ ਨੂੰ ਜੰਮਿਆ ਵੀ ਆ ਉਹਨਾਂ ਨੇ ਤੇ ਉਹਨਾਂ ਨੂੰ ਖੁਸ਼ੀ-ਖੁਸ਼ੀ ਪਾਲਿਆ ਵੀ ਆ ਤੇ ਉਹਨਾਂ ਦਾ ਖਰਚਾ ਵੀ ਖੁਸ਼ੀ-ਖੁਸ਼ੀ ਝੱਲ ਰਹੇ ਨੇ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਨੇ, ਪਰ ਇਹਨਾਂ ਨੇ ਵੀ ਉਹਨਾਂ ਦਾ ਪੂਰਾ ਮੁੱਲ ਮੋੜਿਆ ਹੈਗਾ। ਨਾਲ ਇਹਨਾਂ ਬੱਚਿਆਂ ਦੇ ਕੋਚ ਵੀ ਮੌਜੂਦ ਨੇ, ਇਹਨਾਂ ਦੇ ਪਿਤਾ ਜੀ ਵੀ ਮੌਜੂਦ ਨੇ। ਸਭ ਤੋਂ ਪਹਿਲਾਂ ਅਸੀਂ ਕੋਚ ਸਾਹਿਬ ਨਾਲ ਗੱਲ ਕਰਾਂਗੇ। ਕੋਚ ਸਾਹਿਬ, ਸਵਾਗਤ ਕਰਦੇ ਹਾਂ ਤੁਹਾਡਾ ਚੈਨਲ ਦੇ ਉੱਤੇ। ਕੋਚ ਸਾਹਿਬ, ਅਸੀਂ ਚਾਹਾਂਗੇ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਤੁਸੀਂ ਜਿਹੜੀ ਤੁਹਾਡੀ ਇੱਥੇ ਟ੍ਰੇਨਿੰਗ ਸੈਂਟਰ ਹੈ ਇਸ ਦਾ ਸਾਨੂੰ ਨਾਮ ਦੱਸੋ
ਮੇਰਾ ਨਾਮ ਹੈ ਮਿਥੁਨ ਮਰਵਾਹਾ ਅਤੇ ਮੇਰੇ ਕਲੱਬ ਦਾ ਨਾਮ ਹੈ ਕਿਪ ਕਿਪਕੋ ਫਿਟਨੈਸ ਕਲੱਬ।
ਜੀ। ਤੇ ਇਹ ਕਿੱਥੇ ਹੈਗੀ ਹੈ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿੱਥੇ ਆ ਜੀ ਇਹ?
ਇਹ ਜਗ੍ਹਾ ਹੈਗੀ ਹੈ ਮਹਾਵੀਰ ਰੋਡ, ਧੂਰਕੋਟ ਚੌਂਕ ਦੇ ਨੇੜੇ, back side Jeet boot house.
ਪਰ ਇਹ ਬੱਚੀਆਂ ਨੇ ਜਿਹੜੀਆਂ ਤੁਹਾਡੇ ਕੋਲ ਆਉਂਦੀਆਂ ਨੇ, ਇਹਨਾਂ ਦੀ ਪਰਫਾਰਮੈਂਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬੱਚੀਆਂ ਟੀਮ ਦੀ ਬੈਸਟ ਪਲੇਅਰ ਨੇ, ਪਿਛਲੇ ਪੰਜ ਛੇ ਸਾਲ ਤੋਂ ਮੇਰੇ ਕੋਲ ਟ੍ਰੇਨਿੰਗ ਕਰ ਰਹੀਆਂ ਨੇ।
ਜੀ ਜੀ
ਇੱਕ ਬੇਟੀ ਤਾਂ ਲਗਭਗ ਛੇ ਸਾਲ ਦੀ ਉਮਰ ਤੋਂ ਟ੍ਰੇਨਿੰਗ ਕਰ ਰਹੀ ਮੇਰੇ ਕੋਲੇ, ਅਤੇ ਜਿੱਥੇ ਵੀ ਜਾਂਦੀਆਂ ਨੇ ਲਗਭਗ ਇਹਨਾਂ ਦੇ ਗੋਲਡ, ਸਿਲਵਰ ਮੈਡਲ ਹੀ ਆਉਂਦੇ ਨੇ, ਬੈਸਟ ਪਰਫੋਰਮੈਂਸ ਹੁੰਦੀ ਇਹਨਾਂ ਦੀ।
ਜੀ ਤੁਹਾਨੂੰ ਕੀ ਲੱਗਦਾ ਕਿ ਬੱਚੇ ਕਿੱਥੇ ਤੱਕ ਪਹੁੰਚ ਸਕਦੀਆਂ ਨੇ ਇਹ?
ਮੇਰਾ ਟਾਰਗੇਟ ਹੈ ਇਹਨਾਂ ਨੂੰ ਸਕੂਲ ਗੇਮ ਵਿੱਚੋਂ ਨੈਸ਼ਨਲ ਵਿੱਚ ਗੋਲਡ ਮੈਡਲ ਦਿਲਵਾਉਣ ਦਾ, ਅਤੇ ਨੈਕਸਟ ਟਾਈਮ ਜ਼ਰੂਰ ਲਵਾਂਗੇ ਅਸੀਂ, ਪੂਰੀ ਕੋਸ਼ਿਸ਼ ਚੱਲ ਰਹੀ ਹੈ।
ਜਿਹੜੀਆਂ ਹੁਣ ਇਹਨਾਂ ਦੀਆਂ ਖੇਡਾਂ ਹੋਈਆਂ ਉਹਦੇ ਵਿੱਚੋਂ ਇਹਨਾਂ ਨੇ ਜਿਹੜਾ ਗੋਲਡ ਜਿੱਤਿਆ, ਇਸ ਤੋਂ ਬਾਅਦ ਜਿਸ ਅਸੀਂ ਚਾਹਾਂਗੇ ਸਾਨੂੰ ਤੁਸੀਂ ਖੁੱਲ੍ਹ ਕੇ ਦੱਸੋ ਵੀ ਇਸ ਤੋਂ ਬਾਅਦ ਇਹਨਾਂ ਨੂੰ ਕਿੱਥੇ ਲਈ ਚੁਣਿਆ ਗਿਆ ਤੇ ਉਹਦੇ ਤੇ ਕੀ ਖਰਚਾ ਆ ਰਿਹਾ ਤੁਹਾਡਾ?
ਇਹਨਾਂ ਦੀ ਸਿਲੈਕਸ਼ਨ ਹੋਈ ਹੈ ਨੋਰਵੇ ਕੈਂਪ ਦੇ ਲਈ, ਉੱਥੇ ਸੈਲਫ ਡਿਫੈਂਸ ਕੈਂਪ ਹੋਣਾ, ਠੀਕ ਹੈ।
ਠੀਕ ਹੈ,
ਉੱਥੇ ਇਹਨਾਂ ਦਾ ਪਰ ਸਟੂਡੈਂਟ ਸਵਾ ਦੋ ਲੱਖ ਰੁਪਏ ਦਾ ਖਰਚਾ।
ਪਰ ਸਟੂਡੈਂਟ ਸਵਾ ਦੋ ਲੱਖ ਦਾ ਖਰਚਾ, ਲਗਭਗ ਇਹਨਾਂ ਦਾ ਸਾਢੇ ਚਾਰ ਤੋਂ ਪੰਜ ਲੱਖ ਖਰਚਾ ਹੈਗਾ।
ਹਾਂਜੀ, ਸਾਢੇ ਚਾਰ ਪੰਜ ਲੱਖ, ਹਾਂਜੀ, ਆ ਜਾਂਦਾ।
ਤੇ ਫਿਰ ਇਹ ਖਰਚਾ ਕੌਣ ਵਹਿਨ ਕਰੂਗਾ, ਇਹ ਜੇ ਖਰਚਾ ਕੌਣ ਚੱਕੂਗਾ ਇਹ?
ਇਹ ਪ੍ਰਾਈਵੇਟ ਆਰਗੇਨਾਈਜੇਸ਼ਨ ਦਾ ਟੂਰਨਾਮੈਂਟ ਸੀਗਾ, ਠੀਕ ਹੈ।
ਜੀ।
ਇਹ ਜਾਪਾਨ ਦੀ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, ਉਹਨਾਂ ਨੇ ਆਰਗੇਨਾਈਜ਼ ਕੀਤਾ ਸੀਗਾ ਸਾਊਥ ਏਸ਼ੀਆ ਟੂਰਨਾਮੈਂਟ ਦਿੱਲੀ ਵਿੱਚ, ਠੀਕ ਹੈ। ਉਹ ਸਿਲੈਕਟ ਕਰਕੇ ਬੱਚੇ ਲੈ ਕੇ ਜਾ ਰਹੇ ਨੇ। ਇਹ ਖਰਚਾ ਜ਼ਿਆਦਾਤਰ ਪੇਰੈਂਟਸ ਤੋਂ ਹੀ ਲੈ ਰਹੇ ਨੇ।
ਤੇ ਕੋਈ ਸਕੂਲ ਵੱਲੋਂ, ਗਵਰਨਮੈਂਟ ਵੱਲੋਂ ਕੋਈ ਹੈਲਪ?
ਨਹੀਂ ਸਰ, ਇਹ 'ਚ ਕੋਈ ਹੈਲਪ ਨਹੀਂ।
ਅੱਛਾ, ਇਸ ਨੂੰ ਕੋਈ ਹੈਲਪ ਨਹੀਂ ਦਿੰਦੀ ਹੈਗੀ।
ਨਹੀਂ ਜੀ।
ਤੁਸੀਂ ਸਵੇਰੇ ਸ਼ਾਮ ਟ੍ਰੇਨਿੰਗ ਦਿੰਦੇ ਹੋ ਜਾਂ ਈਵਨਿੰਗ ਦੇ ਵਿੱਚ ਟ੍ਰੇਨਿੰਗ ਦਿੰਦੇ ਹੋ?
ਸਰ, ਈਵਨਿੰਗ 'ਚ ਓਨਲੀ।
ਕਿੰਨੀ ਟ੍ਰੇਨਿੰਗ ਦਿੰਦੇ ਹੋ ਬੱਚਿਆਂ ਨੂੰ?
ਟ੍ਰੇਨਿੰਗ ਜੋ ਜਿਵੇਂ ਵਿੰਟਰ ਹੋ ਗਿਆ, ਹੁਣ ਟਾਈਮ ਘੱਟ ਹੁੰਦਾ ਹੈ, ਘੰਟੇ ਦੀ ਕਲਾਸ ਲਗਾ ਦਿੰਦੇ ਆ। ਸਮਰ ਵਿੱਚ ਟਾਈਮ ਖੁੱਲਾ ਹੁੰਦਾ ਹੈ, ਉਹ ਕਲਾਸ ਦੋ ਘੰਟੇ ਦੀ ਵੀ ਹੋ ਜਾਂਦੀ ਹੈ।
ਕਿੰਨੇ ਕੁ ਹਾਰਡ ਵਰਕ ਕਰਨਾ ਪੈਂਦਾ ਇਸ ਗੇਮ ਦੇ ਵਿੱਚ ਬੰਦੇ ਨੂੰ ਇਸ ਮੁਕਾਮ ਤੇ ਪਹੁੰਚਣ ਲਈ?
ਸਰ, ਹਾਰਡ ਵਰਕ ਤਾਂ ਬਹੁਤ ਕਰਨਾ ਪੈਂਦਾ। ਹਾਰਡ ਵਰਕ ਦਾ ਸਮਾਰਟ ਵਰਕ ਵੀ ਕਰਨਾ ਪੈਂਦਾ, ਕਿਉਂਕਿ ਕਰਾਟੇ ਬਹੁਤ ਟੈਕਨੀਕਲ ਗੇਮ ਵਿੱਚ ਸਮਾਰਟ ਵਰਕ ਬਹੁਤ ਜ਼ਰੂਰੀ ਹੈ।
ਓਕੇ, ਬਿਲਕੁਲ।
ਹਾਰਡ ਵਰਕ ਦੇ ਨਾਲ ਨਾਲ।
ਸੋ ਤੁਸੀਂ ਜਿਸ ਤਰ੍ਹਾਂ ਇਹਨਾਂ ਕੋਲੋਂ ਸੁਣਿਆ ਕਿ ਇਸ ਦੇ ਨਾਲ ਨਾਲ ਜਿਹੜੀ ਮਿਹਨਤ ਕਰਨੀ ਪੈਂਦੀ ਆ, ਉਹਦੇ ਨਾਲ ਸਮਾਰਟ ਜਿਹੜੀ ਮਿਹਨਤ ਵੀ ਕਰਨੀ ਪੈਂਦੀ ਹੈ, ਹਨਾ? ਤੇ ਇਹ ਬਹੁਤ ਹੀ ਜਿਹੜਾ ਸੈਲਫ ਡਿਫੈਂਸ ਦਾ ਇਹ ਗੇਮ ਆ, ਇਸ ਦੇ ਵਿੱਚ ਜੇ ਤੁਸੀਂ ਆਪਣੇ ਬੱਚਿਆਂ ਨੂੰ ਤੇ ਬੱਚੀਆਂ ਨੂੰ ਲੈ ਕੇ ਆਉਂਦੇ ਖਾਸ ਤੌਰ ਤੇ, ਤਾਂ ਉਸ ਦੇ ਵਿੱਚ ਤੁਹਾਡੀਆਂ ਜਿਹੜੀਆਂ ਬੱਚੀਆਂ ਨੇ ਆਤਮ ਨਿਰਭਰ ਹੋ ਜਾਂਦੀਆਂ ਨੇ ਆਪਣੇ ਉੱਤੇ। ਸਮਾਜ ਦੇ ਵਿੱਚ ਜੋ ਬੱਚੀਆਂ ਦਾ ਡਰ ਆ ਉਹ ਖਤਮ ਹੋ ਜਾਂਦਾ, ਬਲਕਿ ਇਹਨਾਂ ਕੋਲੋਂ ਬੱਚੇ ਜਾਂ ਲੜਕੇ ਡਰਦੇ ਨੇ ਕਿ ਅਸੀਂ ਇਹਨਾਂ ਦੇ ਨਾਲ ਪੰਗਾ ਨਹੀਂ ਲੈਣਾ, ਹਨਾ, ਨਹੀਂ ਤਾਂ ਤੁਸੀਂ ਉਹਨਾਂ ਨੂੰ ਸਿੱਟਦੇ ਹੋਗੇ, ਹਨਾ। ਤੋ ਬਹੁਤ ਹੀ ਅੱਛਾ ਲੱਗਿਆ ਨਾ ਗੱਲ ਕਰਕੇ। ਹੁਣ ਸਾਡੇ ਨਾਲ ਉਹ ਸ਼ਖਸੀਅਤ ਸਾਡੇ ਦਰਮਿਆਨ ਮੌਜੂਦ ਨੇ, ਲੜਕੀਆਂ ਦੇ ਫਾਦਰ ਸਾਹਿਬ, ਇਹਨਾਂ ਦੇ ਪਿਤਾ ਜੀ, ਤੇ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਇੰਨੀ ਘਾਲਣਾ ਘਾਲ ਘਾਲ ਕੇ ਤੇ ਬੱਚਿਆਂ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਬਲਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ ਚੈਨਲ ਤੇ। ਸਭ ਤੋਂ ਪਹਿਲਾਂ ਪਹਿਲਾ ਸਵਾਲ ਸਾਡੇ ਆ ਕਿ ਅਸੀਂ ਖੁਸ਼ੀ ਤੁਹਾਡੇ ਤੋਂ ਜਾਣਨੀ ਚਾਹਾਂਗੇ ਕਿ ਬੱਚੀਆਂ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ, ਦੋਨੋਂ ਬੱਚੀਆਂ ਪਹਿਲਾਂ ਸਿਲਵਰ ਜਿੱਤਿਆ ਇਕੱਠੀਆਂ ਨੇ, ਹੁਣ ਦੋਨਾਂ ਨੇ ਗੋਲਡ ਜਿੱਤਿਆ, ਕਿਸ ਤਰ੍ਹਾਂ ਦੀ ਖੁਸ਼ੀ ਤੁਹਾਨੂੰ ਹੋ ਰਹੀ ਹੈ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਉਸ ਪਰਮਾਤਮਾ ਦਾ, ਸਾਰੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਦਾ, ਵੱਡੇ ਬਜ਼ੁਰਗਾਂ ਦਾ। ਖੁਸ਼ੀ ਤਾਂ ਜੀ ਮਤਲਬ ਤੁਹਾਨੂੰ ਸਹੀ ਦੱਸਾਂ ਬਿਆਨ ਨਹੀਂ ਕੀਤੀ ਜਾ ਸਕਦੀ ਜੋ ਉਸ ਟਾਈਮ ਤੇ ਮਹਿਸੂਸ ਹੋਈ। ਮਤਲਬ ਅੰਦਰੋਂ ਅੰਦਰ ਹੀ ਬੰਦੇ ਨੂੰ ਮਤਲਬ ਇਦਾਂ ਦਾ ਫਖਰ ਮਹਿਸੂਸ ਹੁੰਦਾ ਵੀ ਸ਼ਬਦਾਂ 'ਚ ਬਿਆਨ ਕਰਨਾ ਬਹੁਤ ਔਖਾ।
ਬਲਜਿੰਦਰ ਸਿੰਘ ਜੀ, ਚੰਗਾ ਲੱਗਿਆ ਸਾਨੂੰ ਇਹ ਤੁਸੀਂ ਗੱਲ ਕਹਿ ਰਹੇ ਹੋ। ਮੈਂ ਬਲਜਿੰਦਰ ਸਿੰਘ ਜੀ, ਤੁਸੀਂ ਦੇਖ ਸਕਦੇ ਹੋ ਕਿ ਥੋੜੇ ਭਾਵੁਕ ਵੀ ਹੋ ਗਏ ਨੇ ਬੱਚੀਆਂ ਦੀ ਖੁਸ਼ੀ ਦੇ ਉੱਤੇ। ਉਹ ਹੁਣ ਵੀ ਕਿਉਂ ਨਾ, ਮੁਕਾਮ ਹੀ ਇਸ ਤਰ੍ਹਾਂ ਦਾ ਹਾਸਲ ਕੀਤਾ, ਅੱਗੇ ਵੀ ਇਹ ਹਲੇ ਰੁਕ ਨਹੀਂ ਰਹੀਆਂ, ਇਹਨਾਂ ਨੇ ਇਸ ਤੋਂ ਵੀ ਹਲੇ ਉੱਪਰ ਜਾਣਾ ਹੈਗਾ। ਬਲਜਿੰਦਰ ਸਿੰਘ ਜੀ, ਜਿੱਦਾਂ ਲੜਕੀ ਨੇ ਦੱਸਿਆ, ਬੇਟੀ ਨੇ ਦੱਸਿਆ ਕਿ ਪਾਪਾ ਨੇ ਮੈਨੂੰ ਪ੍ਰੇਰਿਤ ਕੀਤਾ, ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਕਿ ਲੜਕੀਆਂ ਨੂੰ ਕਰਾਟੇ ਸਿਖਾਏ ਜਾਣ?
ਇਹ ਜੀ ਜਦੋਂ ਬੇਟੀ ਦਾ ਬਰਥ ਹੋਇਆ ਵੱਡੀ ਦਾ, ਤੇ ਉਸ ਤੋਂ ਬਾਅਦ ਚਲੋ ਨੈਕਸਟ ਟਾਈਮ ਛੋਟੀ ਬੇਟੀ ਦਾ ਬਰਥ ਹੋਇਆ, ਤੇ ਮੈਨੂੰ ਮਤਲਬ ਉਸ ਟਾਈਮ ਹੀ ਪਰਮਾਤਮਾ ਵੱਲੋਂ ਮਤਲਬ ਕਦੀ ਇੱਦਾਂ ਨਿਰਾਸ਼ਾ ਨਹੀਂ ਲੱਗੀ ਕੋਈ। ਮਤਲਬ ਮੈਨੂੰ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਜਾਂ ਹੋਰਾਂ ਰਿਸ਼ਤੇਦਾਰਾਂ ਨੇ ਵੀ ਕਿਹਾ ਵੀ ਨਹੀਂ ਇੱਕ ਬੇਟਾ ਹੋਣਾ ਚਾਹੀਦਾ। ਮੈਂ ਕਿਹਾ ਮੇਰੇ ਦੋ ਨੇ ਬੇਟੇ, ਇੱਕ ਦੀ ਕੀ ਲੋੜ ਆ, ਮੇਰੇ ਦੋ ਬੇਟੇ ਨੇ। ਤੇ ਉਹ ਗੱਲ ਨੂੰ ਮਤਲਬ ਮੈਨੂੰ ਕਿਤੇ ਨਾ ਕਿਤੇ ਉਹ ਚੀਜ਼ ਥੋੜ੍ਹੀ ਜਿਹੀ ਪੰਚ ਕਰਦੀ ਸੀਗੀ ਵੀ ਬੇਟਾ ਹੋਣਾ ਚਾਹੀਦਾ ਜੀ, ਪਰ ਮੈਂ ਕਹਿੰਦਾ ਸੀ ਮੇਰੇ ਦੋ ਬੇਟੇ ਨੇ। ਮੈਂ ਉਸ ਟਾਈਮ ਤੇ ਸੋਚਣਾ ਸ਼ੁਰੂ ਕੀਤਾ ਵੀ ਯਾਰ ਇੱਦਾਂ ਦਾ ਕੀ ਕੀਤਾ ਜਾਵੇ ਵੀ ਕੋਈ ਮੈਨੂੰ ਕਹਿ ਨਾ ਸਕੇ ਵੀ ਤੇਰੇ ਬੇਟਾ ਨਹੀਂ।
ਥੋੜ੍ਹੀ ਦੇਰ ਬਾਅਦ ਮਤਲਬ ਕੁਝ ਸੋਚਦੇ, ਕੁਝ ਦੋਸਤਾਂ ਮਿੱਤਰਾਂ ਨਾਲ, ਜਿੱਦਾਂ ਗੋਇਲ ਸਾਹਿਬ ਜਾਂ ਹੋਰ ਮਤਲਬ ਮੇਰੇ ਸੱਜਣ ਮਿੱਤਰ ਪ੍ਰਧਾਨ ਜੀ, ਮਤਲਬ ਇਹਨਾਂ ਨਾਲ ਥੋੜ੍ਹਾ ਡਿਸਕਸ ਕਰਨ ਤੋਂ ਬਾਅਦ ਮਤਲਬ ਮੈਂ ਇਹ ਰਿਜ਼ਲਟ ਕੱਢਿਆ ਵੀ ਬੱਚਿਆਂ ਨੂੰ ਸੈਲਫ ਡਿਫੈਂਸ ਦਿੱਤਾ ਜਾਵੇ।
ਜੀ। ਹੂੰ
ਇਹ ਕਰਾਟੇ ਦੀ ਗੇਮ ਸਿਰਫ ਸਿਰਫ ਉਸ ਟਾਈਮ ਮੈਂ ਸੈਲਫ ਡਿਫੈਂਸ ਲਈ ਸ਼ੁਰੂ ਕਰਵਾਈ ਸੀ ਇਹਨਾਂ ਦੀ। ਚਲੋ ਇਹ ਇਹਨਾਂ ਦੀ ਮਿਹਨਤ ਜਾਂ ਕੋਚ ਸਾਹਿਬ ਦੀ ਰਹਿਨੁਮਾਈ ਹੇਠ ਅੱਗੋਂ ਤੁਹਾਨੂੰ ਪਤਾ ਹੀ ਹੈ ਮੁਕਾਮ ਹਾਸਲ ਹੁੰਦੇ ਗਏ।
ਇੱਦਾਂ ਹੈ ਬਲਜਿੰਦਰ ਸਿੰਘ ਜੀ, ਬੱਚੇ ਨਾ ਜਿਹੜੇ ਜਦੋਂ ਆਪਾਂ ਉਹਨਾਂ ਨੂੰ ਕਿਸੇ ਕੰਮ ਤੇ ਲਾਉਂਦੇ ਹਾਂ, ਖਾਸ ਤੌਰ ਤੇ ਗੇਮਾਂ ਤੇ, ਤਾਂ ਬੱਚੇ ਇੰਟਰਸਟ ਨਹੀਂ ਦਿਖਾਉਂਦੇ ਹੈਗੇ, ਤਾਂ ਨਾ ਹੀ ਬੱਚੇ ਉੱਠਦੇ ਨੇ ਸਵੇਰੇ, ਹੈ ਨਾ?
ਜੀ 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 ਜੀ।
ਤਾਂ ਇਹ ਕਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਇੱਥੇ ਤੱਕ ਲੈ ਕੇ, ਕਿਵੇਂ ਕਿੰਨੀ ਕੁ ਮਿਹਨਤ ਕਰਨੀ ਪਈ ਬੱਚਿਆਂ ਨੂੰ ਇੱਥੇ? ਪਹਿਲਾਂ ਉਹਨੂੰ ਦੱਸਿਆ ਕਿ ਕਰਾਟੇ ਸਿਖਾਉਣੇ ਨੇ, ਇਹ ਕਰਾਟੇ ਨੂੰ ਸੌਖਾ ਮੰਨ ਗਏ ਸੀ ਇਹ?
ਇਹ ਇਹ ਤਾਂ ਬਾਈ ਗੋਡ ਗ੍ਰੇਸ ਹੀ ਕਹੂੰਗਾ ਜੀ ਮੈਂ, ਕਿਉਂਕਿ ਜਦੋਂ ਮਤਲਬ ਅੱਜ ਵੀ ਇੱਦਾਂ ਹੀ ਲੱਗਦਾ ਮੈਨੂੰ ਕਿ ਬੱਚੇ ਮੈਨੂੰ ਸਮਝਦੇ ਨੇ ਵੀ ਮੈਂ ਕੀ ਚਾਹੁੰਦਾ ਔਰ ਮੈਨੂੰ ਸਮਝ ਲੱਗਦੀ ਹੈ ਵੀ ਬੱਚੇ ਕੀ ਚਾਹੁੰਦੇ ਨੇ। ਜਦੋਂ ਮੈਂ ਪਹਿਲੀ ਵਾਰੀ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦੀ ਇੱਕੋ ਹੀ ਗੱਲ ਸੀ, ਐਜ you wish.
Education. ਅੱਛਾ, ਹੁਣ ਜਿਹੜੀਆਂ ਬੱਚੀਆਂ ਨੇ ਇਹ ਇਸ ਮੁਕਾਮ ਤੇ ਪਹੁੰਚ ਗਈਆਂ ਨੇ, ਹੁਣ ਜਿਵੇਂ ਕੋਚ ਸਾਹਿਬ ਨੇ ਦੱਸਿਆ ਕਿ ਮਤਲਬ ਜਿਹੜਾ ਖਰਚਾ ਜਿਹੜਾ ਅੱਗੇ ਵੱਡਾ ਖਰਚਾ ਖੜਾ ਹੋਇਆ, ਸਰਕਾਰ ਤੁਹਾਨੂੰ ਕਿਸੇ ਤਰ੍ਹਾਂ ਲੱਗਦਾ ਕਿ ਸਰਕਾਰ ਤੁਹਾਡੀ ਕੋਈ ਮਦਦ ਕਰ ਸਕਦੀ ਆ?
ਜੀ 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 ਜੀ। ਸਰਕਾਰ ਚਾਹੇ ਤਾਂ ਸਾਰੀ ਮਦਦ ਕਰ ਸਕਦੀ ਆ, ਹਰ ਤਰ੍ਹਾਂ ਦੀ ਮਦਦ ਕਰ ਸਕਦੀ ਆ, ਜੇ ਕਰੇ ਤਾਂ ਵੈਲ ਐਂਡ ਗੁੱਡ ਆ। ਮਤਲਬ ਉੱਦਾਂ ਮੇਰੀ ਜੇਬ ਅਲਾਓ ਨਹੀਂ ਕਰਦੀ ਵੀ ਮੈਂ ਇਹਨਾਂ ਨੂੰ ਨਾਰਵੇ ਭੇਜਾਂ, ਇਹ ਸਾਫ਼ ਆ।
ਤੇ ਫਿਰ ਦਿਲ ਦੇ ਵਿੱਚ ਇੱਕ ਬਹੁਤ ਵੱਡਾ ਉਹ ਵੀ ਹੈ ਕਿ ਬੱਚੀਆਂ ਉੱਥੇ ਤੱਕ ਸਿਲੈਕਟ ਹੋ ਗਈਆਂ, ਕਿਉਂਕਿ ਅੱਗੇ ਇੰਟਰਨੈਸ਼ਨਲ ਲੈਵਲ ਤੇ ਵੀ ਪਹੁੰਚਣ ਲਈ ਉਹ ਜਿਹੜਾ ਪੌੜੀ ਜ਼ਰੂਰੀ ਹੈ ਚੜ੍ਹਨਾ, ਹੈ ਨਾ? ਤੇ ਜੇ ਫਿਰ ਉਹ ਪੌੜੀ ਹੁਣ ਨਹੀਂ ਚੜ੍ਹਦੀਆਂ ਹੈਗੀਆਂ ਤਾਂ ਫਿਰ ਜਿਹੜੇ ਤੁਹਾਡੇ ਦਿਲ ਜਿਹੜੇ ਹੋਰ ਚਾਅ ਨੇ ਜਾਂ ਤੁਹਾਡੇ ਏਮ ਨੇ ਉਹ ਫਿਰ ਇੱਥੇ ਸਿਮਟ ਕੇ ਰਹਿ ਜਾਣਗੇ।
ਬਿਲਕੁਲ ਜੀ ਜੀ।
ਤਾਂ ਫਿਰ ਕੀ ਕਹੋਗੇ ਇਹਦੇ ਬਾਰੇ ਤੁਸੀਂ?
ਦੇਖੋ ਜੀ, ਮੈਨੂੰ ਤਾਂ ਇੰਨਾ ਯਕੀਨ ਆ ਰੱਬ 'ਤੇ ਵੀ ਉਹਨੇ ਇੱਥੇ ਤੱਕ ਲਿਆਂਦਾ ਅਤੇ ਅੱਗੇ ਵੀ ਲੈ ਕੇ ਜਾਊਗਾ। ਅੱਜ ਮੇਰੀ ਜੇਬ ਨਹੀਂ ਅਲਾਓ ਕਰਦੀ, ਪਰ ਨੈਕਸਟ ਟਾਈਮ ਮੈਨੂੰ ਪਤਾ ਵੀ ਪਰਮਾਤਮਾ ਮੈਨੂੰ ਉਸ ਯੋਗ ਵੀ ਬਣਾਊਗਾ ਜਾਂ ਕੋਈ ਗੌਰਮੈਂਟ ਵੱਲੋਂ ਏਡ ਆਊਗੀ, ਮਤਲਬ ਕੁਛ ਨਾ ਕੁਛ ਪਰਮਾਤਮਾ ਇੱਦਾਂ ਦਾ ਜ਼ਰੂਰ ਕਰੂਗਾ ਵੀ ਅਸੀਂ ਅਗਲਾ ਮੁਕਾਮ ਹਾਸਲ ਕਰ ਸਕੀਏ।
ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਬਸ ਇੱਕ ਲਾਸਟ ਸਵਾਲ ਤੁਹਾਨੂੰ ਪੁੱਛਾਂਗੇ।
ਜੀ
ਤੁਸੀਂ ਜਿਹੜੇ ਮਾਂ-ਬਾਪ ਨੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਜੀ। ਉਹਨਾਂ ਲਈ ਕਹਿਣ ਨੂੰ ਤਾਂ ਬਹੁਤ ਕੁਝ ਕਹਿਣਾ ਚਾਹੁੰਦਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪੇਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਕਦੇ ਵੀ ਬੇਟੇ ਤੇ ਬੇਟੀ 'ਚ ਫਰਕ ਨਾ ਰੱਖੋ। ਇਹ ਬੇਟੀਆਂ ਸਗੋਂ ਮਾਂ-ਬਾਪ ਦਾ ਬੇਟਿਆਂ ਨਾਲੋਂ ਵੱਧ ਕਹਿ ਕਰਦੀਆਂ ਨੇ, ਪਰ ਮੈਂ ਇਹਦੇ 'ਚ ਇਹ ਨਹੀਂ ਕਹਿਣਾ ਚਾਹੁੰਦਾ ਕਿ ਕਿਸੇ ਬੇਟੇ ਨੂੰ ਬਲੇਮ ਕਰਦਾ, ਬਟ ਜੋ ਮਤਲਬ ਸਮਾਜ ਦਾ ਰੁਝਾਨ ਆ ਉਸ ਮੁਤਾਬਕ ਮੈਂ ਗੱਲ ਕਰਦਾ। ਅਗਰ ਤੁਸੀਂ ਬੇਟੀਆਂ ਨੂੰ ਸਹੀ ਰਾਹ, ਸਹੀ ਸਿੱਖਿਆ, ਸਹੀ ਟਾਈਮ 'ਤੇ ਉਹਨਾਂ ਨੂੰ ਸਹੀ ਕੋਚਿੰਗ, ਉਹਨਾਂ ਦਾ ਪੂਰਾ ਖਿਆਲ ਰੱਖੋਗੇ, ਤਾਂ ਮੈਂ ਇਹ ਗੱਲ ਵੀ ਤੁਹਾਨੂੰ ਦਾਅਵੇ ਨਾਲ ਕਹਿੰਦਾ ਕਿ ਬੇਟੀਆਂ ਕਦੇ ਤੁਹਾਡਾ ਸਿਰ ਨੀਵਾਂ ਨਹੀਂ ਹੋਣ ਦੇਣਗੀਆਂ।
ਕਿਆ ਬਾਤ ਹੈ, ਬਹੁਤ ਤਾੜੀਆਂ ਹੋਣੀਆਂ ਚਾਹੀਦੀਆਂ ਨੇ ਇਸ ਗੱਲ ਦੇ ਉੱਤੇ। ਬਹੁਤ ਹੀ ਇਹਨਾਂ ਨੇ ਵਧੀਆ ਗੱਲ ਕਹੀ ਆ ਤੇ ਬੜੇ ਚਾਵਾਂ ਨਾਲ ਇਹਨਾਂ ਨੇ ਬੇਟੀਆਂ ਨੂੰ ਪਾਲਿਆ ਹੈਗਾ ਤੇ ਇਹਨਾਂ ਨੇ ਲੜਕਿਆਂ ਵਾਂਗ ਇਹਨਾਂ ਨੂੰ ਉਹੀ ਗੇਮ ਦਿੱਤੀ ਆ ਕਿ ਇਹਨਾਂ ਨੂੰ ਸਮਾਜ ਦੇ ਵਿੱਚ ਕਿਸੇ ਕਿਸਮ ਦਾ ਡਰ ਨਾ ਰਹੇ।
ਪਰ ਅੱਜ ਕੱਲ੍ਹ ਤਾਂ ਵੈਸੇ ਹੀ ਜਿਹੜਾ ਹੈਗਾ ਬੱਚ- ਲੜਕੀਆਂ ਜਿਹੜੀਆਂ ਨੇ, ਲੜਕਿਆਂ ਤੇ ਲੜਕੀਆਂ ਦੇ ਵਿੱਚ ਫਰਕ ਮਿਟਦਾ ਨਜ਼ਰ ਆ ਰਿਹਾ। ਪਰ ਦੇਖੋ, ਲੋਹੜੀ ਦਾ ਤਿਉਹਾਰ ਆ ਰਿਹਾ, ਪਰ ਜਿਹੜੀਆਂ ਲੋਹੜੀਆਂ ਨੇ ਨਾ, ਜ਼ਿਆਦਾਤਰ ਲੋਕ ਲੜਕਿਆਂ ਦੀਆਂ ਮਨਾਉਂਦੇ ਨੇ, ਪਰ ਬੜੇ ਭਾਗਾਂ ਵਾਲੇ ਲੋਕ ਹੁੰਦੇ ਨੇ ਜਿਹੜੇ ਲੜਕੀਆਂ ਦੀਆਂ ਲੋਹੜੀਆਂ ਵੀ ਮਨਾਉਂਦੇ ਨੇ। ਸੋ ਉਹਨਾਂ ਦੇ ਵਿੱਚੋਂ ਇੱਕ ਨੇ ਸਾਡੇ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਇਸ ਮੁਕਾਮ ਤੱਕ ਲੈ ਕੇ ਆਂਦਾ ਤੇ ਹੁਣ ਇਹ ਲੋਹੜੀ ਵੀ ਕੱਲ੍ਹ ਨੂੰ ਇਹ- ਇਹਨਾਂ ਦੀ ਬ- ਲੜਕੀਆਂ ਦੀ ਜਿਹੜੀ ਮਨਾ ਰਹੇ ਨੇ, ਜਾਂ ਕੱਲ੍ਹ ਜਾਂ ਪਰਸੋਂ ਲੋਹੜੀ ਆਪਣੀ, ਤਾਂ ਲੋਹੜੀ ਦਾ ਤਿਉਹਾਰ ਵੀ ਇਹਨਾਂ ਬੱਚਿਆਂ ਲਈ ਜਿਹੜਾ ਹੈਗਾ ਮਨਾ ਰਹੇ ਨੇ। ਸੋ ਬਹੁਤ ਹੀ ਅ, ਸਾਨੂੰ ਖੁਸ਼ੀ ਹੋਈ ਇਹਨਾਂ ਬੱਚਿਆਂ ਨੂੰ ਮਿਲ ਕੇ, ਮਾਂ-ਬਾਪ ਨੂੰ ਮਿਲ ਕੇ, ਕੋਚ ਸਾਹਿਬ ਨੂੰ ਮਿਲ ਕੇ। ਸੋ ਅਸੀਂ ਸਾਰੇ ਮਾਂ-ਬਾਪ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਤੇ ਬੱਚਿਆਂ ਨੂੰ ਇਸੇ ਤਰ੍ਹਾਂ ਜਿਹੜੀ ਆਪਣੀ ਸਿੱਖਿਆ ਦੇਣ, ਕਿ ਖਾਸ ਤੌਰ ਤੇ ਜਿਵੇਂ ਇਹਨਾਂ ਨੇ ਕੱਲ੍ਹ ਕੇ ਬਲਜਿੰਦਰ ਸਿੰਘ ਜੀ ਨੇ ਕਿ ਲੜਕੇ ਤੇ ਲੜਕੀ ਦਾ ਭੇਦ ਆ ਜਿਹੜਾ ਬਿਲਕੁਲ ਖਤਮ ਕਰ ਦੇਣ। ਤੇ ਇੱਕ ਆਖਰੀ ਸਵਾਲ ਸਰਕਾਰ ਨੂੰ ਕਹਾਂਗੇ, ਬੇਨਤੀ ਕਰਾਂਗੇ ਸਰਕਾਰ ਨੂੰ, ਸਵਾਲ ਵੀ ਕਰਾਂਗੇ ਤੇ ਬੇਨਤੀ ਵੀ ਕਰਾਂਗੇ ਕਿ ਜੇ ਤੁਸੀਂ ਮਦਦ ਨਹੀਂ ਕਰੋਗੇ ਤਾਂ ਇਹ ਬੱਚਿਆਂ ਦੇ ਜੇ ਚਾਰਮ ਨੇ, ਇਹਨਾਂ ਦੇ ਏਮ ਨੇ ਇੱਥੇ ਰੁਕ ਜਾਣਗੇ, ਤੇ ਇਸ ਦੇ ਨਾਲ ਆਪਾਂ ਨੂੰ ਆਪਣੇ ਇਹਨਾਂ ਨੂੰ ਤਾਂ ਘਾਟਾ ਪਊਗਾ ਤੇ ਦੇਸ਼ ਨੂੰ ਵੀ ਘਾਟਾ ਪਊਗਾ। ਤੇ ਸੋ ਸਰਕਾਰ ਨੂੰ ਬੇਨਤੀ ਵੀ ਆ ਕਿ ਵੱਧ ਤੋਂ ਵੱਧ ਇਹਨਾਂ ਬੱਚਿਆਂ ਲਈ ਕੋਈ ਇਸ ਤਰ੍ਹਾਂ ਦੀਆਂ ਸਕੀਮਾਂ ਬਣਾਈਆਂ ਜਾਣ ਤਾਂ ਕਿ ਇਹ ਬੱਚੀਆਂ ਅੱਜ ਜਦੋਂ ਇੱਥੇ ਨੇ ਨਾ, ਤਾਂ ਉਹ ਇੱਥੇ ਚਲੀਆਂ ਜਾਣ। ਮਾਂ-ਬਾਪ ਦਾ ਸਿਰ ਜੇ ਇੱਥੇ ਆ ਨਾ, ਤਾਂ ਉਹ ਇੱਥੇ ਕਰ ਦੇਣ। ਇਸ ਦੇ ਨਾਲ ਸਾਡੇ ਦੇਸ਼ ਦਾ ਨਾਮ ਆ ਜਿਹੜਾ, ਉਹ ਵੀ ਇੱਥੇ ਚਲਿਆ ਜਾਊਗਾ। ਸੋ ਇਹ ਅ, ਸਾਡੀ ਅਪੀਲ ਆ। ਸੋ ਬਹੁਤ ਖੁਸ਼ ਅ, ਖੁਸ਼ ਹੋਏ ਹਾਂ ਅਸੀਂ ਤੁਹਾਨੂੰ ਮਿਲ ਕੇ, ਬੜੀ ਖੁਸ਼ੀ ਹੋਈ। ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਇੱਕ ਬੇਨਤੀ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੇ ਤਾਂ, ਕਿਉਂਕਿ ਜੇ ਇਹ ਬੱਚੀਆਂ ਅੱਜ ਇਸ ਤੇ ਮੁਕਾਮ ਤੇ ਹਾਸਲ ਹੋਈਆਂ ਨੇ, ਜੇ ਤੁਸੀਂ ਇਸ ਨੂੰ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਹੋ ਤਾਂ ਅ, ਜੇ ਹੋਰ ਬੱਚੇ ਜਾਂ ਬੱਚੀਆਂ ਵੀ ਦੇਖਣਗੇ, ਉਹ ਵੀ ਜਿਹੜਾ ਹੈਗਾ ਉਹਨਾਂ ਨੂੰ ਪ੍ਰੇਰਨਾ ਮਿਲੂਗੀ, ਹੈ ਨਾ? ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, thank you.